ਜਿੱਥੇ ਤੱਤੀ ਤਵੀ ਬਾਰੇ ਆਪ ਜੀ ਨੇ ਦੱਸਿਆ, ਕਿੱਡਾ ਡੂੰਘਾ ਇਤਿਹਾਸ ਆਪ ਜੀ ਨੇ, ਅਜੇ ਤੱਕ ਮੈਂ ਨਹੀਂ ਸੁਣਿਆ ਕਿਸੇ ਵੀ ਵੀਰ ਕੋਲੋਂ ਕਿ ਅਸਲ ਵਿੱਚ ਯਾਸ਼ਾ ਕਾਨੂੰਨ ਹੈ ਕੀ, ਆਇਆ ਕਿੱਥੋਂ, ਮੰਗੋਲੀਆਂ ਦਾ ਇਤਿਹਾਸ ਕੀ, ਬੜਾ ਵਧੀਆ ਤੁਸੀਂ ਦੱਸਿਆ ਹੈ। ਇਹ ਸਾਰਾ ਕੁਝ ਜਿਹੜਾ ਵਰਤਾਰਾ ਗੁਰੂ ਅਰਜਨ ਦੇਵ ਜੀ ਨਾਲ ਹੋਇਆ, ਇਹ ਕਿਉਂ ਹੋਇਆ ਔਰ ਤੱਤੀ ਤਵੀ ਤੇ ਕਿਉਂ ਬਿਠਾਇਆ ਗਿਆ?
ਇਹਦੇ ਪਿੱਛੇ ਜਦੋਂ ਅਸੀਂ ਇਸ ਪੁਆਇੰਟ ਨੂੰ ਖੋਖਦੇ ਹਾਂ ਤੇ ਸਭ ਤੋਂ ਵੱਡਾ ਹਵਾਲਾ ਜਿਹੜਾ ਨਾ ਸਾਨੂੰ ਮਿਲਦਾ ਵਾ ਤੁਜ਼ਕੇ ਜਹਾਂਗੀਰੀ ਦਾ।
ਜੀ।
ਤੁਜ਼ਕੇ ਜਹਾਂਗੀਰੀ ਜਿਹੜੀ ਹੈ, ਜਹਾਂਗੀਰ ਨੇ ਆਪਣੇ ਹੱਥੀਂ ਆਪਣੀ ਆਟੋਬਾਇਓਗ੍ਰਾਫੀ ਲਿਖੀ ਆ, ਉਹਨੂੰ ਤੁਜ਼ਕੇ ਜਹਾਂਗੀਰੀ ਕਹਿੰਦੇ ਨੇ।
ਜੀ। ਜੀ।
ਉਹਦੇ ਵਿੱਚ ਉਹ ਗੁਰੂ ਸਾਹਿਬ ਜੀ ਦੇ ਪ੍ਰਤੀ ਜਿਹੜੇ ਸ਼ਬਦ ਲਿਖਦਾ, ਜਦੋਂ ਅਸੀਂ ਉਹਨੂੰ ਪੜ੍ਹਦੇ ਹਾਂ ਤੇ ਉਹਦੀ ਗੁਰੂ ਸਾਹਿਬ ਜੀ ਦੇ ਨਾਲ, ਗੁਰੂ ਘਰ ਦੇ ਨਾਲ ਈਰਖਾ ਵੀ ਸਾਹਮਣੇ ਆਉਂਦੀ ਆ। ਤੇ ਉਸ ਪਹਿਰੇ ਦੇ ਵਿੱਚ ਜਿੱਥੇ ਉਹ ਗੁਰੂ ਸਾਹਿਬ ਜੀ ਦਾ ਫਰਮਾਨ ਕਰਦਾ, ਆਪਣੀ ਈਰਖਾ ਕੱਢਦਾ ਬਾਹਰ, ਉਹਦੀ ਅਖੀਰਲੀ ਲਾਈਨ ਬੜੇ ਕਮਾਲ ਦੀ ਹੈ।
ਜੀ।
ਉਹਦੇ ਵਿੱਚ ਉਹ ਲਿਖਦਾ, ਦਰ ਅਵਦਰੇ ਫਰਮਾਮੁਦ ਓ ਰਾ ਬਾ ਸਿਆਸਤ ਬਾ ਯਾਸ਼ਾ ਰਸਾਨੰਦ। ਇਹ ਅਖੀਰਲੀ ਪੰਕਤੀ ਆ ਉਸ ਪੈਰੇ ਦੀ।
ਜੀ।
ਫਰਮਾਮੁਦ ਕਿ ਇਹ ਫਰਮਾਨ ਕੀਤਾ ਜਾਂਦਾ ਹੈ ਗੁਰੂ ਸਾਹਿਬ ਬਾਬਤ, ਉਤੋਂ ਪੈਰਾਗ੍ਰਾਫ ਤੋਂ ਥੱਲੇ ਚ ਆਉਂਦਾ ਕਿ ਸਿਆਸਤ ਬਾ ਯਾਸ਼ਾ ਰਸਾਨੰਦ, ਕਿ ਇਹਨਾਂ ਨੂੰ ਫਰਮਾਨ ਕੀਤਾ ਜਾਂਦਾ, ਇਹਨਾਂ ਦੀ ਜਿਹੜੀ ਸ਼ਹਾਦਤ ਵਾ, ਜੋ ਸਜ਼ਾ ਦੇਣੀ ਆ, ਉਹ ਯਾਸ਼ਾ ਕਾਨੂੰਨ ਦੇ ਤਹਿਤ ਦੇਣੀ।
ਜੀ। ਜੀ। ਜੀ, ਮਤਲਬ ਇਹ ਜਹਾਂਗੀਰ ਦਾ ਜਿਹੜਾ ਵਾ ਉਹ ਉਹਨੇ ਆਪਣੀ ਤੁਜ਼ਕੇ ਜਹਾਂਗੀਰ ਚ ਆਖਰੀ ਜਿਹੜਾ ਲਫ਼ਜ਼ ਲਿਖੇ ਨੇ
ਆਪਣੀ ਨਿੱਜੀ ਕਿਤਾਬ 'ਚ ਆਪ ਉਹਨੇ ਲਿਖਿਆ ਵਾ।
ਜੀ, ਯਾਸ਼ਾ।
ਹੁਣ ਇੱਥੇ ਇੱਕ ਬੜੀ ਵੱਡੀ ਗੱਲ ਵਾ ਕਿ ਇਹ ਸਾਡੇ ਕੋਲ ਸਰੋਤ ਵਾ ਕਿ ਯਾਸ਼ਾ ਦੇ, ਹੁਣ ਯਾਸ਼ਾ ਕੀ ਆ, ਹੁਣ ਇਹਦੀ ਕੋਖ ਕਰਨੀ ਪਊਗੀ।
ਜੀ, ਬਿਲਕੁਲ ਵੀਰ ਜੀ, ਮੈਂ ਤੁਹਾਡੇ ਨੂੰ ਸਵਾਲ ਕਰਨ ਲੱਗਾ ਸੀ ਕਿ ਯਾਸ਼ਾ ਹੈ ਕੀ
ਜਦੋਂ ਅਸੀਂ ਹੈ ਕੀ। ਹੁਣ ਜਦੋਂ ਯਾਸ਼ਾ ਸ਼ਬਦ ਨੂੰ ਅਸੀਂ ਕੋਖਦੇ ਹਾਂ ਤੇ ਇਸ ਨੂੰ ਜਦੋਂ ਆਪਾਂ ਫਾਰਸੀ 'ਚ ਦੇਖਦੇ ਹਾਂ ਤੇ ਇਹਦਾ ਮਤਲਬ ਸਿੱਧੇ ਅਰਥਾਂ ਦੇ ਵਿੱਚ ਇਹਦਾ ਅਰਥ ਬਣ ਜਾਂਦਾ ਕਿ ਤਸੀਹੇ ਦੇ ਕੇ ਸ਼ਹੀਦ ਕਰਨਾ। ਇਹ ਸ਼ਬਦ ਫਾਰਸੀ ਦਾ ਨਹੀਂ ਆ, ਇਹ ਪਿੱਛੋਂ ਸ਼ਬਦ ਆਇਆ ਵਾ ਫਾਰਸੀ ਦੇ ਵਿੱਚ, ਮੰਗੋਲੀ ਦਾ ਸ਼ਬਦ ਵਾ,
ਓਕੇ, ਇਹ ਮੰਗੋਲੀਆਂ ਦਾ ਸ਼ਬਦ,
ਮੰਗੋਲੀਅਨ ਦਾ ਸ਼ਬਦ ਆ। ਹੁਣ ਜਿਹੜਾ ਜਹਾਂਗੀਰ ਉਹ ਕਿਹੜਾ ਬਾਦਸ਼ਾਹ ਵਾ? ਮੁਗਲ ਬਾਦਸ਼ਾਹ।
ਬਿਲਕੁਲ।
ਤੇ ਮੁਗਲਾਂ ਦਾ ਖਾਨਦਾਨ ਕੌਣ? ਖਾਨਦਾਨ ਕਿਹਦੇ ਨਾਲ ਜੁੜਦਾ ਪਿੱਛੇ ਜਾ ਕੇ?
ਮੰਗੋਲੀਆਂ, ਬਿਲਕੁਲ
ਮੰਗੋਲੀਆਂ ਨਾਲ, ਮੰਗੋਲੀਆਂ ਨਾਲ ਜੁੜਦਾ। ਇਹਦਾ ਮਤਲਬ ਇਹ ਆ ਕਿ ਜਿਹੜਾ ਸ਼ਬਦ ਜਹਾਂਗੀਰ ਵਰਤ ਰਿਹਾ ਵਾ ਉਹ ਮੰਗੋਲੀ ਭਾਸ਼ਾ ਦਾ ਵਰਤ ਰਿਹਾ ਵਾ।
ਜੀ।
ਹੁਣ ਇਹਦੇ ਸਾਨੂੰ ਅਰਥ ਜਿਹੜੇ ਆ ਉਹ ਮੰਗੋਲੀ ਭਾਸ਼ਾ 'ਚ ਜਾ ਕੇ ਲੱਭਣੇ ਪੈਣਗੇ ਕਿ ਯਾਸ਼ਾ ਕਿੱਥੋਂ ਆਇਆ।
ਬਿਲਕੁਲ ਜੀ, ਬਿਲਕੁਲ।
ਇਸ ਸ਼ਬਦ ਦੇ ਵਿੱਚ ਹੀ ਸਾਰਾ ਸਾਰ ਲੁਕਿਆ ਪਿਆ। ਜਿਹੜਾ ਪ੍ਰਸ਼ਨ ਆਪ ਜੀ ਨੇ ਕੀਤਾ ਨਾ ਕਿ ਗੁਰੂ ਪਾਤਸ਼ਾਹ ਜੀ ਨੂੰ ਤਵੀ ਤੇ ਕਿਉਂ ਬਿਠਾਇਆ ਗਿਆ, ਤਵੀ ਤੇ ਹੀ ਕਿਉਂ ਬਿਠਾਇਆ ਗਿਆ, ਤੱਤੀ ਤਵੀ ਤੇ, ਤੇ ਤੱਤੀ ਰੇਤਾ ਹੀ ਕਿਉਂ ਉੱਤੋਂ ਪਾਈ ਗਈ, ਉਹਦਾ ਸਾਰਾ ਸਾਰ ਜਿਹੜਾ ਨਾ ਇਸ ਸ਼ਬਦ ਦੇ ਵਿੱਚ ਲੁਕਿਆ।
ਜੀ। ਤੁਸੀਂ ਕਰੋ ਕਿਰਪਾ, ਦੱਸੋ ਸਾਡੇ ਦਰਸ਼ਕਾਂ ਨੂੰ।
ਇਹ ਸ਼ਬਦ ਜਦੋਂ ਅਸੀਂ ਦੇਖਦੇ ਹਾਂ, ਹਾਂਜੀ ਵੀਰ ਜੀ,
ਮੈਂ ਕਿਹਾ ਤੁਸੀਂ ਇਹਦੇ ਬਾਰੇ ਹੋਰ ਚਾਨਣਾ ਪਾਓ ਥੋੜਾ ਸਾਡੇ ਦਰਸ਼ਕਾਂ ਨੂੰ, ਕਿਉਂਕਿ ਗੱਲ ਬੜੀ ਡੂੰਘੀ ਜਾਂਦੀ ਹੈ ਤੇ ਮੈਨੂੰ ਬਹੁਤ ਸਵਾਦ ਆ ਰਿਹਾ ਤੁਹਾਨੂੰ ਸੁਣਨ ਲਈ।
ਜੀ, ਇਹ ਵੀਰ ਜੀ ਜਦੋਂ ਅਸੀਂ ਇਸ ਸ਼ਬਦ ਨੂੰ, ਹਾਂਜੀ, ਇਸ ਸ਼ਬਦ ਨੂੰ ਅਸੀਂ ਜਦੋਂ ਪਿਛੋਕੜ ਵਾਚਦੇ ਹਾਂ ਤੇ ਮੰਗੋਲ ਦੀ ਹਿਸਟਰੀ ਦੇ ਵਿੱਚ ਆਪਾਂ ਜਾਂਦੇ ਹਾਂ।
ਜੀ।
ਮੰਗੋਲ ਦੀ ਹਿਸਟਰੀ ਦੇ ਵਿੱਚ ਇੱਕ ਬਹੁਤ ਵੱਡਾ ਰਾਜਾ ਹੋਇਆ, ਉਹਨੂੰ ਬੜੇ ਵੱਖਰੇ ਵੱਖਰੇ ਐਂਗਲ ਤੋਂ ਲੋਕਾਂ ਨੇ ਵੇਖਿਆ। ਕਿਸੇ ਨੇ ਬਹੁਤ ਵੱਡੇ ਯੋਧੇ ਦੇ ਰੂਪ 'ਚ ਵੇਖਿਆ, ਕਿਸੇ ਨੇ ਬਹੁਤ ਵੱਡੇ ਸੁਲਤਾਨ ਦੇ ਰੂਪ 'ਚ ਵੇਖਿਆ, ਕਿਸੇ ਨੇ ਉਹਨੂੰ ਬਹੁਤ ਵੱਡੇ ਸਾਮਰਾਜੀ ਦੇ ਰੂਪ ਦੇ ਵਿੱਚ ਵੇਖਿਆ, ਜਿਹਦਾ ਨਾਂ ਸੀ ਚੰਗੇਜ਼ ਖਾਨ।
ਜੀ। ਹਾਂਜੀ, ਚੰਗੇਜ਼ ਖਾਨ ਦਾ ਨਾਮ ਆਉਂਦਾ ਇਤਿਹਾਸ 'ਚ।
ਅਸਲ 'ਚ ਉਹਦਾ ਨਾਂ, ਅਸਲੀ ਨਾਂ ਉਹਦਾ ਤੈਮੂਚਿਨ ਸੀ। ਸੋ ਇਹ ਇਹਨੇ ਬਹੁਤ ਵੱਡਾ ਰਾਜ ਸਥਾਪਿਤ ਕੀਤਾ ਸੀ ਵੀਰ ਜੀ।
ਜੀ।
ਚੀਨ ਦੀ ਚੀਨ ਦੇ ਸਾਗਰ ਤੋਂ ਲੈ ਕੇ ਰੂਸ ਦੇ ਨੈਪੀਅਰ ਨਦੀ ਤੱਕ, ਇਦੋਂ ਹਿੰਦ ਦੇ ਸਾਗਰ ਤੋਂ ਲੈ ਕੇ, ਸਿੰਧ ਸਾਗਰ ਤੋਂ ਲੈ ਕੇ ਯੂਰਪ ਦੇ ਪਹਾੜਾਂ ਤੱਕ ਇਸ ਬੰਦੇ ਨੇ ਆਪਣਾ ਸਾਮਰਾਜ ਕਾਇਮ ਕੀਤਾ, ਆਪਣੀ ਸਲਤਨਤ ਕਾਇਮ ਕੀਤੀ ਸੀ।
ਤਗੜਾ ਸਾਮਰਾਜ।
ਹਾਂ, ਬਹੁਤ ਤਗੜਾ ਸਾਮਰਾਜ ਇਹਨੇ ਰਾਜ ਕੀਤਾ, ਬਹੁਤ ਤਗੜਾ ਤੇ ਦੁਸ਼ਟ ਵੀ ਕਈ ਕਹਿੰਦੇ ਆ, ਜਲਾਦ ਵੀ ਕਹਿੰਦੇ ਆ, ਜ਼ਾਲਮ ਵੀ ਕਹਿੰਦੇ ਆ।
ਜੀ।
ਇਹ ਜਿਹੜੇ ਚੰਗੇਜ਼ ਖਾਨ ਦਾ ਪਰਿਵਾਰ ਸੀ ਨਾ ਵੀਰ ਜੀ, ਉਹ ਕਬੀਲਿਆਂ ਦਾ ਧਰਮ ਹੁੰਦਾ ਸੀ, ਜਿਹਦਾ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ ਕਿ ਕਬੀਲੇ ਆ, ਉਹ ਪੂਜਾ ਕਰਦੇ ਨੇ, ਰੂਹਾਂ ਦੀ ਪੂਜਾ ਕਰਦੇ ਨੇ, ਬਦਰੂਹਾਂ ਦੀ ਪੂਜਾ ਕਰਦੇ ਨੇ, ਹਨਾ, ਇਸ ਤਰ੍ਹਾਂ ਸੀ।
ਜੀ। ਜੀ।
ਉਹਨਾਂ ਦੇ ਆਪਣੇ ਰੂਲ ਐਂਡ ਰੈਗੂਲੇਸ਼ਨ ਸੀ, ਆਪਣੇ ਤਰੀਕੇ ਨਾਲ ਉਹ ਚੱਲਦੇ ਸੀ।
ਜੀ।
ਉਸ ਬੰਦੇ ਨੇ ਕੀ ਕੀਤਾ, ਬਹੁਤ ਵੱਡਾ ਰਾਜ ਭਾਗ ਬਣਾਇਆ। ਆਪਣੇ ਰਾਜ ਭਾਗ ਨੂੰ ਚਲਾਉਣ ਵਾਸਤੇ ਉਸ ਨੇ ਇੱਕ ਗ੍ਰੰਥ ਕਹਿ ਲਓ ਜਾਂ ਆਪਣੇ ਨਿਯਮ ਕਹਿ ਲਓ, ਰਾਜ ਭਾਗ ਕਿੱਦਾਂ ਚਲਾਉਣੇ, ਨਿਯਮਾਵਲੀ ਉਹਨੂੰ ਕਹਿ ਸਕਦੇ ਹਾਂ, ਜਿਹਦਾ ਨਾਂ ਬਲੀਕ ਸੀ।
ਜੀ। ਜੀ।
ਉਹਨੇ ਇੱਕ ਕਿਤਾਬ, ਬਹੁਤ ਵੱਡਾ ਗ੍ਰੰਥ ਲਿਖਿਆ ਜਿਹਦਾ ਨਾਂ ਬਲੀਕ ਸੀ।
ਜੀ। ਜੀ।
ਬਲੀਕ ਦਾ ਮਤਲਬ ਇਹ ਸੀ ਕਿ ਰਾਜ ਭਾਗ ਨੂੰ ਚਲਾਉਣ ਦੇ ਨਿਯਮ।
ਜੀ।
ਤੇ ਉਸ ਬਲੀਕ ਦੇ ਵਿੱਚ ਇੱਕ ਹੋਰ ਹਿੱਸਾ ਸੀ ਜਿਹਨੂੰ ਤੁਸੀਂ ਸੰਵਿਧਾਨ ਵੀ ਕਹਿ ਸਕਦੇ, ਡੰਡਾਵਲੀ ਜਿਹਨੂੰ, ਮਤਲਬ ਕਿ ਡੰਡ ਦੇਣ ਵਾਲੀ ਵਿਧੀ।
ਓਕੇ।
ਨਿਯਮ ਨੂੰ ਬਲੀਕ ਕਿਹਾ ਜਾਂਦਾ ਸੀ ਕਿ ਮੇਰੇ ਸਾਮਰਾਜ ਦੇ ਆਹ ਨਿਯਮ ਹੋਣਗੇ।
ਜੀ।
ਉਹਨਾਂ ਨਿਯਮਾਂ ਨੂੰ ਜੇ ਕੋਈ ਤੋੜੂਗਾ, ਉਹਨੂੰ ਡੰਡ ਜਿਹੜਾ ਦਿੱਤਾ ਜਾਊਗਾ, ਡੰਡਾਵਲੀ। ਉਹਦੇ ਵਿੱਚ ਜਿਹੜਾ ਆਪਣਾ ਉਹਨੇ ਸੰਵਿਧਾਨ ਲਿਖਿਆ ਸੀ ਕਿ ਆ ਇਹਦੀ ਧਾਰਾ ਆ, ਇਹਦਾ ਜੁਰਮ ਆ, ਤੇ ਇਹਦੀ ਆ ਸਜ਼ਾ, ਆ ਜੁਰਮ ਤੇ ਆ ਸਜ਼ਾ।
ਜੀ। ਜੀ।
ਉਸ ਅਧਿਆਏ ਨੂੰ, ਉਸ ਪਾਠ ਨੂੰ, ਨਿਯਮਾਵਲੀ ਦੇ ਡੰਡਾਵਲੀ ਪਾਠ ਨੂੰ ਯਾਸ਼ਾ ਕਿਹਾ ਜਾਂਦਾ ਸੀ, ਡੰਡ ਦੇਣ ਦੀ ਵਿਧੀ,
ਦੰਡ ਦੇਣ ਦੀ ਵਿਧੀ। ਜੀ।
ਡੰਡ ਦੇਣ ਦੀ ਵਿਧੀ। ਸੋ ਇਹ ਜਿਹੜਾ ਸ਼ਬਦ ਵਾ, ਇਹ ਮੰਗੋਲੀਆ ਭਾਸ਼ਾ ਤੋਂ ਚੰਗੇਜ਼ ਖਾਨ ਤੋਂ ਇਹ ਗਾੜੀ ਗਾੜੀ ਸਫ਼ਰ ਕਰਦਾ ਹੁੰਦਾ। ਤੇ ਇਹ ਜਿਹੜੇ ਮੁਗਲ ਸਾਮਰਾਜ ਨੇ, ਇਹ ਚੰਗੇਜ਼ ਖਾਨ ਦੇ ਵੰਸ਼ਜ ਨੇ।
ਜੀ।
ਤੇ ਉਸ ਗ੍ਰੰਥ ਦੇ ਵਿੱਚ ਚੰਗੇਜ਼ ਖਾਨ ਨੇ ਇੱਕ ਬੜੇ ਕਮਾਲ ਦੀ ਗੱਲ ਲਿਖਦਾ। ਉਹ ਲਿਖਦਾ ਕਿ ਜਿੰਨਾ ਚਿਰ ਮੇਰੇ ਵੰਸ਼ਜ ਇਸ ਨਿਯਮ ਤੇ ਚੱਲਦੇ ਰਹਿਣਗੇ, ਉਹਨਾਂ ਦਾ ਰਾਜ ਭਾਗ ਸਲਾਮਤ ਰਹੇਗਾ।
ਓ।
ਜਿਸ ਦਿਨ ਉਹਨਾਂ ਨੇ ਮੇਰੇ ਇਹਨਾਂ ਨਿਯਮਾਂ ਨੂੰ ਤੇ ਮੇਰੀ ਇਸ ਯਾਸ਼ਾ ਪ੍ਰਣਾਲੀ ਨੂੰ ਛੱਡਤਾ, ਉਹਨਾਂ ਦਾ ਰਾਜ ਭਾਗ ਤਹਿਸ ਨਹਿਸ ਹੋ ਜਾਏਗਾ, ਬਹੁਤਾ ਚਿਰ ਨਹੀਂ ਚੱਲੇਗਾ।
ਜੀ।
ਤੋ ਇਸ ਕਰਕੇ ਵੀਰ ਜੀ, ਇਹ ਜਿਹੜੇ ਮੰਗੋਲੀਅਨ ਨੇ, ਜਿਹੜੇ ਮੁਗਲ ਨੇ, ਬਾਅਦ ਚੋਂ ਇਹਨਾਂ ਨੇ ਜਦੋਂ ਇਸਲਾਮ ਧਰਮ ਕਬੂਲ ਕਰ ਲਿਆ, ਪਹਿਲਾਂ ਇਸਲਾਮ 'ਚ ਨਹੀਂ ਸੀ, ਬਾਅਦ ਚੋਂ ਇਸਲਾਮ 'ਚ ਆ ਗਏ।
ਜੀ। ਜੀ।
ਜਿੱਥੇ ਤੇ ਇਹਨਾਂ ਦੀਆਂ ਆਪਣੀਆਂ ਜਾਤੀ ਗਤੀਵਿਧੀਆਂ ਹੁੰਦੀਆਂ ਸੀ, ਉੱਥੇ ਕੁਰਾਨ ਨੂੰ ਫੋਲੋ ਕਰਦੇ ਸੀ।
ਜੀ।
ਪਰ ਜਿੱਥੇ ਵੀ ਇਹਨਾਂ ਦੀ ਰਾਜਗੱਦੀ ਤੇ ਹਕੂਮਤ ਦੀ ਗੱਲ ਆਉਂਦੀ ਸੀ ਜਾਂ ਆਪਣੇ ਪਿਛੋਕੜ ਕਬੀਲੇ ਦੀਆਂ ਰੀਤੀ ਰਿਵਾਜਾਂ ਹੁੰਦੀਆਂ ਸੀ, ਉੱਥੇ ਇਹ ਬਲੀਕ ਕਿਤਾਬ ਤੇ ਯਾਸ਼ਾ ਨੂੰ ਮੰਨਦੇ ਸੀ। ਮੁਗਲ ਸਾਮਰਾਜ ਵਾਲੇ ਆਪਣੇ ਰਾਜ ਭਾਗ ਨੂੰ ਬਚਾਉਣਾ ਚਾਹੁੰਦੇ ਸਨ ਜਾਂ ਬਚਾਉਂਦੇ ਸਨ, ਉਸ ਵੇਲੇ ਇਹ ਯਾਸ਼ਾ ਦੇ ਕਾਨੂੰਨ ਦੀ ਡੰਡਾਵਲੀ ਨੂੰ ਅਪਣਾਉਂਦੇ ਸਨ। ਅਸੀਂ ਜਾਣਦੇ ਹੁਣ ਗੱਲ ਹੋ ਜਾਂਦੀ ਕਿ ਗੁਰੂ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਕਿਉਂ ਬਿਠਾਇਆ ਜਾਂਦਾ, ਕਿਉਂਕਿ ਉਸ ਡੰਡਾਵਲੀ ਵਿੱਚ ਤੇ ਹੋਰ ਵੀ ਤਰ੍ਹਾਂ ਦੇ ਤਸੀਹੇ ਹੋਣਗੇ।
ਜੀ।
ਪਰ ਉਹਦੇ ਵਿੱਚ ਇੱਕ ਚੀਜ਼ ਹੋਰ ਲਿਖੀ ਆ ਕਿ ਇੱਕ ਵਾਰਾਂ ਦੀ ਗੱਲ ਵਾ ਕਿ ਚੰਗੇਜ਼ ਖਾਨ ਤੇ ਉਹਦਾ ਮੰਤਰੀ ਸੀ, ਉਹਨਾਂ ਦੇ ਸਾਜ ਦੇ ਵਿੱਚ ਕੋਈ ਸੰਤ ਪੁਰਸ਼, ਸਾਧ ਪੁਰਸ਼, ਜਿਨ੍ਹਾਂ ਨੂੰ ਉਹ ਪ੍ਰਭੂ ਸੱਤਾ ਦੇ ਮਾਲਕ ਸਮਝਦੇ ਨੇ, ਜਿਹੜੇ ਰੱਬ ਦੇ ਪਿਆਰੇ ਨੇ, ਜਿਹੜੇ ਭਗਤੀ ਵਾਲੇ ਬੰਦੇ ਨੇ, ਉਹਨਾਂ ਨੂੰ ਉਹ ਸਜ਼ਾ ਨਹੀਂ ਦਿੰਦੇ, ਮਾਰਦੇ ਨਹੀਂ ਆ।
ਜੀ। ਜੀ। ਜੀ।
ਪਰ ਜਦੋਂ ਉਹ ਉਹਨਾਂ ਦੇ ਰਾਜ ਵਾਸਤੇ ਖਤਰਾ ਬਣ ਜਾਣ, ਉਹਨਾਂ ਨੂੰ ਸਜ਼ਾ ਦੇਣੀ ਪਵੇ ਤੇ ਖਾਸ ਕਰਕੇ ਮੌਤ ਦੀ ਸਜ਼ਾ ਦੇਣੀ ਪਵੇ, ਤੇ ਉਹਨਾਂ ਨੂੰ ਜਿਹੜੇ ਉਹ ਰੱਬ ਦੇ ਪਿਆਰੇ ਹੁੰਦੇ ਸੀ ਜਾਂ ਜੋ ਵੀ ਸਾਧ ਜਨ ਹੁੰਦੇ ਸੀ, ਉਹਨਾਂ ਨੂੰ ਉਹ ਵਿੱਕੀ ਕਹਿੰਦੇ ਹੁੰਦੇ ਸੀ ਆਪਣੇ ਸਮੇਂ 'ਚ।
ਜੀ। ਅੱਛਾ ਜੀ, ਠੀਕ ਹੈ ਜੀ।
ਉਸ ਯਾਸ਼ਾ ਦੇ ਡੰਡਾਵਲੀ 'ਚ ਲਿਖਿਆ ਕਿ ਜੇ ਬਾਈ ਚਾਂਸ ਇਸ ਤਰ੍ਹਾਂ ਦੀ ਨੌਬਤ ਆ ਜੇ ਕਿ ਕਿਸੇ ਵਿੱਕੀ ਨੂੰ ਸਜ਼ਾ ਦੇਣੀ ਪੈ ਜੇ ਜਾਨ ਤੋਂ ਮਾਰਨ ਦੀ, ਕਿਉਂਕਿ ਉਹਨਾਂ ਦਾ ਮੰਨਣਾ ਇਹ ਸੀ ਕਿ ਜਦੋਂ ਵੀ ਰੱਬ ਦੇ ਪਿਆਰੇ ਨੂੰ ਅਸੀਂ ਮਾਰਾਂਗੇ, ਉਹਦੀ ਜਿਹੜੀ ਰੂਹ ਆ, ਉਹਦੀ ਜਿਹੜੀ ਸ਼ਹਾਦਤ ਵਾ, ਉਹਦਾ ਜਿਹੜਾ ਡੁੱਲਿਆ ਖੂਨ ਵਾ, ਉਹ ਸਾਡੇ ਸਾਮਰਾਜ ਨੂੰ ਤਹਿਸ ਨਹਿਸ ਕਰ ਦੂ। ਉਹਨਾਂ ਦੀ ਮੰਨਤਾ ਇਹ ਸੀ। ਉਸ ਵੇਲੇ ਉਹਨੂੰ ਮਾਰਨ ਵਾਸਤੇ ਇਹੋ ਜਿਹੀ ਸਜ਼ਾ ਚੁਣਨੀ ਕਿ ਉਹਦਾ ਜਿਹੜਾ ਬਲੱਡ ਵਾ ਉਹ ਧਰਤੀ ਤੇ ਨਾ ਡਿੱਗੇ।
ਵਾਹ।
ਇਸ ਚੀਜ਼ ਦਾ ਖਾਸ ਧਿਆਨ ਰੱਖਣਾ,
ਜੀ।
ਨਹੀਂ ਤੇ ਉਹ ਰਾਜ ਭਾਗ ਬਹੁਤਾ ਚਿਰ ਟਿਕ ਨਹੀਂ ਸਕਦਾ।
ਬਿਲਕੁਲ।
ਹੁਣ ਇਹ ਜਿਹੜੇ ਮੁਗਲ ਸੀ, ਇਹ ਚੱਲਦੇ ਹੀ ਚੰਗੇਜ਼ ਖਾਨ ਦੇ ਗ੍ਰੰਥ ਦੇ ਤਹਿਤ ਸੀ, ਡੰਡਾਵਲੀ ਤਹਿਤ ਚੱਲਦੇ ਸੀ, ਯਾਸ਼ਾ ਤਹਿਤ ਚੱਲਦੇ ਸੀ।
ਗ੍ਰੰਥ ਤੇ, ਬਿਲਕੁਲ।
ਉਹਦੇ ਵਿੱਚ ਹੋਰ ਵੀ ਬੜੀਆਂ ਸਜ਼ਾਵਾਂ ਦੀ ਗੱਲ ਕੀਤੀ ਗਈ ਸੀ, ਪਰ ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਜਦੋਂ ਇਸ ਤਰ੍ਹਾਂ ਦੀ ਸਜ਼ਾ ਦੇਣੀ, ਉਹਦੇ ਨਾਲ ਇਹ ਗੱਲ ਯਾਦ ਰੱਖਣੀ ਕਿ ਲੋਕਾਈ ਵੀ ਕੰਬ ਜੇ, ਤਾਂ ਕਿ ਉਹੋ ਜਿਹਾ ਕੰਮ ਅੱਗੇ ਤੋਂ ਵੀ ਕੋਈ ਨਾ ਕਰ ਸਕੇ। ਸੋ ਇਸ ਕਰਕੇ ਯਾਸ਼ਾ ਦੇ ਕਾਨੂੰਨ ਨੂੰ ਮੁੱਖ ਰੱਖ ਕੇ, ਆਪਣੀ ਪੁਰਾਣੀ ਪਰੰਪਰਾ ਨੂੰ ਮੁੱਖ ਰੱਖਦਿਆਂ ਹੋਇਆਂ ਜਹਾਂਗੀਰ ਜਿਹੜਾ ਵਾ ਉਹ ਗੁਰੂ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਤੇ ਉੱਤੋਂ ਗਰਮ ਰੇਤ ਦਾ ਜਿਹੜਾ ਵਾ ਉਹ ਹੁਕਮ ਦਿੰਦਾ। ਹੁਣ ਤੱਤੀ ਤਵੀ ਤੇ ਬਹਿ ਕੇ ਨੈਚੁਰਲ ਹੈ, ਜਿੱਥੇ ਸਰੀਰ ਸੜਨਾ ਉੱਥੇ ਬਲੱਡ ਵੀ ਤਵੀ ਤੇ ਪੈ ਕੇ ਸੜ ਜਾਣਾ, ਤੇ ਜਦੋਂ ਸਰੀਰ ਵਿੱਚੋਂ ਪਾਣੀ ਨਿਕਲਣਾ, ਉਬਾਲਣਾ ਤੇ ਗਰਮ ਗਰਮ ਰੇਤ ਮਾਂ ਦੇ ਉੱਤੇ ਬਹਿ ਜਾਣੀ ਤੇ ਉਹਨੇ ਉਸ ਪਾਣੀ ਨੂੰ ਜਾਂ ਬਲੱਡ ਨੂੰ ਚੂਸਣਾ, ਤੇ ਉਹਨਾਂ ਦੀ ਆਪਣੀ ਇਹੋ ਜਿਹੀ ਮਾਨਤਾ ਸੀ।
ਜੀ। ਸੜ ਜਾਣਾ।
ਇਸ ਕਰਕੇ ਗੁਰੂ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਤੱਤਾ ਰੇਤਾ ਪਾ ਕੇ ਜਿਹੜਾ ਇਹ ਫਤਵਾ ਦਿੱਤਾ ਗਿਆ। ਪਰ ਮੈਂ ਫਿਰ ਇੱਕ ਬੇਨਤੀ ਕਰ ਦਵਾਂ, ਤੱਤੀ ਤਵੀ ਤੇ ਬਹਿਣ ਤੋਂ ਬਾਅਦ ਵੀ, ਤੱਤਾ ਰੇਤਾ ਪੈਣ ਤੋਂ ਬਾਅਦ ਵੀ, ਤੱਤਾ ਤੱਤੀ ਰੁੱਤ ਦੇ ਵਿੱਚ, ਤੱਤੇ ਮਹੀਨੇ ਦੇ ਵਿੱਚ, ਤੱਤੇ ਜੁਰਮਾਨੇ ਦੇ ਸਾਹਮਣੇ, ਤੱਤੇ ਕੜਛੇ ਦੇ ਸਾਹਮਣੇ, ਤੱਤੀ ਰੇਤ ਦੇ ਸਾਹਮਣੇ, ਤੱਤੀ ਤਵੀ ਦੇ ਉੱਤੇ, ਤੱਤੀ ਅੱਗ ਦੇ ਉੱਤੇ ਤੇ ਤੱਤੇ ਹੁਕਮ ਦੇ ਵਿੱਚ ਜੇ ਕੋਈ ਨਿਰਮਲ ਤੇ ਸ਼ਾਂਤ ਬੈਠਾ ਸੀ, ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੀ।
ਜੀ। ਜੀ। ਵਾਹ।
ਇਸ ਕਰਕੇ ਗੁਰੂ ਪਾਤਸ਼ਾਹ ਨੂੰ ਸ਼ਹੀਦਾਂ ਦਾ ਸਰਤਾਜ ਕਿਹਾ ਜਾਂਦਾ।